ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਬਲੌਗ ਦੀ ਸਟਾਰਟਿੰਗ ਕੀਤੀ ਹੈ ਜੀ ਅੱਜ ਆਪਣੇ ਬੈੱਡਰੂਮ ਤੋਂ ਜੀ। ਤੇ ਇੱਥੇ ਮੈਂ ਲੱਗੀ ਸੀ ਚਾਦਰ ਚੇਂਜ ਕਰਨ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ। ਤੇ ਕਿਉਂਕਿ ਲਾਈਟ ਕਲਰ ਹੁੰਦੇ ਨੇ ਜੀ ਸੀਟਾਂ ਦੇ, ਤੇ ਤਾਂ ਕਰਕੇ ਦੂਜੇ ਤੀਜੇ ਦਿਨ ਹੀ ਚੇਂਜ ਕਰਨੀਆਂ ਪੈ ਜਾਂਦੀਆਂ ਨੇ। ਇੱਕ ਬੱਚੇ ਸਾਰਾ ਦਿਨ ਇੱਥੇ ਹੀ ਰਹਿੰਦੇ ਆ ਹਨਾ, ਤਾਂ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਦਿੰਦੇ ਨਾ ਚਾਦਰ ਜੀ, ਫਿਰ ਟਾਈਮ ਤਾਂ ਲੱਗ ਜਾਂਦਾ ਥੋੜ੍ਹਾ ਜਿਹਾ, ਫਿਰ ਸਾਰਾ ਦਿਨ ਨਹੀਂ ਖਿਲਰਦੀ, ਵਧੀਆ ਰਹਿੰਦੀ ਆ ਪੂਰੀ। ਅਤੇ ਬੇਸ਼ੱਕ ਆਪਾਂ ਬੈਠਦੇ ਹਾਂ ਉੱਪਰ ਅਤੇ ਫਿਰ ਵੀ ਬਿਲਕੁਲ ਸਾਈਡਾਂ ਤੋਂ ਨਹੀਂ ਖਿਲਰਦੀ। ਚਾਦਰ ਸੈੱਟ ਕਰਨ ਤੋਂ ਬਾਅਦ ਜੀ ਫਿਰ ਮੈਂ ਵਾਸ਼ਿੰਗ ਮਸ਼ੀਨ ਚਲਾ ਦੂੰਗੀ ਅਤੇ ਚਾਦਰ ਜਿਹੜੀ ਆਪਾਂ ਚੇਂਜ ਕੀਤੀ ਆ ਉਹ ਵਾਸ਼ ਹੋ ਜੂਗੀ। ਅਤੇ ਓਨੇ ਟਾਈਮ ਦੇ ਵਿੱਚ ਆਪਾਂ ਅੰਦਰ ਫਿਰ ਝਾੜੂ ਲਾ ਕੇ ਪੋਚਾ ਲਗਾਵਾਂਗੇ, ਹੋਰ ਵੀ ਜਿਹੜੇ ਕੰਮ ਧੰਦੇ ਨੇ। ਅਤੇ ਕੇਰਾਂ ਪਹਿਲਾਂ ਆਪਾਂ ਚਾਦਰ ਸੈੱਟ ਕਰ ਦਈਏ। ਇੱਥੇ ਮੈਨੂੰ ਚਾਦਰ ਸੈੱਟ ਕਰਦੀ ਨੂੰ ਥੋੜ੍ਹਾ ਟਾਈਮ ਤਾਂ ਲੱਗ ਜਾਂਦਾ, ਪਰ ਬਿਲਕੁਲ ਨਹੀਂ ਖਿਲਰਦੀ ਸਾਰਾ ਦਿਨ। ਤੁਹਾਡੇ ਨਾਲ ਕਦੇ ਸ਼ੇਅਰ ਕਰਾਂਗੇ ਆਪਾਂ ਕਿਸ ਤਰ੍ਹਾਂ ਵਿਛਾਉਂਦੇ ਹਾਂ ਮਤਲਬ ਚਾਦਰ ਨੂੰ, ਉਹ ਆਪਾਂ ਅਲੱਗ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਦਿਨ ਵੀਡੀਓ 'ਚ। ਸਵੇਰ ਸਵੇਰ ਦੇ ਕੰਮ ਧੰਦੇ ਬਹੁਤ ਹੋ ਜਾਂਦੇ ਨੇ ਜੀ, ਐਂ ਨਹੀਂ ਸਮਝ ਲੱਗਦੀ ਆਪਾਂ ਵੀ ਕਿੱਥੋਂ ਸਟਾਰਟ ਕਰੀਏ ਸਵੇਰ ਦੇ ਕੰਮ ਅਤੇ ਕਿੱਥੋਂ ਆਪਾਂ ਐਂਡ ਕਰੀਏ ਇਹਨਾਂ ਦਾ। ਚਲੋ ਜੀ, ਇਸ ਤਰ੍ਹਾਂ ਹੀ ਹੌਲੀ ਹੌਲੀ ਕੰਮ ਨਿਬੜ ਜਾਂਦੇ ਨੇ। ਅਤੇ ਹੁਣ ਆਪਾਂ ਸਿਰਹਾਣੇ ਨੇ ਜਿਹੜੇ ਮੈਂ ਬਾਹਰ ਪਹਿਲਾਂ ਇਹਨਾਂ ਦੇ ਉੱਪਰ ਕਵਰ ਚੜ੍ਹਾ ਕੇ ਬਾਹਰ ਰੱਖਿਆ ਹੀ ਸੀ। ਲਓ ਜੀ, ਆਪਾਂ ਕਮਰਿਆਂ ਦੇ ਵਿੱਚੋਂ ਝਾੜੂ ਲਗਾ ਲਿਆ ਆ ਅਤੇ ਹੁਣ ਆਪਾਂ ਇੱਧਰ ਬਾਹਰ ਝਾੜੂ ਲਗਾ ਦਿੰਨੇ ਆ। ਬਸ ਆਹੀ ਰਹਿੰਦਾ ਸੀ ਜੀ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਜਗ੍ਹਾ ਝਾੜੂ ਲਗਾਉਣ ਵਾਲੀ, ਬਾਕੀ ਮੈਂ ਸਾਰੇ ਕਮਰਿਆਂ ਦੇ ਵਿੱਚ ਝਾੜੂ ਲਗਾ ਲਈ ਆ। ਝਾੜੂ ਪੋਚੇ ਦਾ ਕੰਮ ਹੀ ਬਹੁਤ ਜ਼ਿਆਦਾ ਹੋ ਜਾਂਦੇ ਨੇ ਜੀ ਸਵੇਰੇ ਸਵੇਰੇ ਸਾਰੀਆਂ ਭੈਣਾਂ ਨੂੰ। ਕੱਲ੍ਹ ਆਪਾਂ ਵਿਹੜੇ ਦੇ ਵਿੱਚ ਝਾੜੂ ਲਾਇਆ, ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕੀਤੇ ਸੀ। ਅੱਜ ਆਪਾਂ ਅੰਦਰ ਕਮਰਿਆਂ ਦੀ ਸਫਾਈ ਸ਼ੇਅਰ ਕਰਾਂਗੇ ਤੁਹਾਡੇ ਨਾਲ। ਲਓ ਜੀ, ਇੱਥੇ ਆਪਾਂ ਝਾੜੂ ਲਗਾਉਣ ਤੋਂ ਬਾਅਦ ਥੋੜ੍ਹੀ ਡਸਟਿੰਗ ਕਰ ਲੈਂਦੇ ਹਾਂ। ਵੈਸੇ ਤਾਂ ਰੋਜ਼ ਹੀ ਕੱਪੜਾ ਵਗੈਰਾ ਫੇਰਦੇ ਰਹਿੰਦੇ ਹਾਂ ਜੀ। ਇੱਥੇ ਸਾਰੇ ਚੰਗੀ ਤਰ੍ਹਾਂ ਚੀਜ਼ਾਂ ਦੇ ਉੱਪਰ ਆਪਾਂ ਕੱਪੜਾ ਮਾਰ ਦੇਵਾਂਗੇ ਜੀ, ਅੰਦਰ ਸੇਜਿਆ ਵਗੈਰਾ 'ਤੇ ਫੇਰ ਦਾਂਗੇ। ਅਤੇ ਝਾੜੂ ਨਾਲ ਡਸਟਿੰਗ ਜੀ ਹੋ ਜਾਂਦੀ ਹੈ ਜੀ, ਵੈਸੇ ਤਾਂ ਨਹੀਂ ਹੁੰਦਾ ਰੇਤਾ।
ਪੋਚਾ ਲਗਾਉਣ ਤੋਂ ਪਹਿਲਾਂ ਫਿਰ ਆਪਾਂ ਸਾਰੀ ਕੇਰਾਂ ਡਸਟਿੰਗ ਜੀ ਕਰ ਦਿੰਦੇ ਹੁੰਦੇ ਹਾਂ। ਇੱਕ ਦਿਨ ਨਾ ਲਾਓ ਜੀ ਝਾੜੂ ਪੋਚਾ ਤੇ ਉਸ ਦਿਨ ਹੀ ਐਂ ਲੱਗੀ ਜਾਂਦਾ ਰਹਿੰਦਾ ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ। ਆਪਾਂ ਨੂੰ ਡੇਲੀ ਆਦਤ ਬਣੀ ਹੁੰਦੀ ਹੈ, ਫਿਰ ਉਹ ਆਦਤ ਤੋਂ ਆਪਾਂ ਰਿਹਾ ਨਹੀਂ ਜਾਂਦਾ ਹੁੰਦਾ। ਲਓ ਜੀ, ਆਪਾਂ ਡਸਟਿੰਗ ਸਾਰੀ ਕਰ ਦਿੱਤੀ। ਇੱਧਰ ਮੈਂ ਇੱਧਰਲੇ ਰੂਮ 'ਚ ਲੱਗ ਗਈ ਸੀ ਪਹਿਲਾਂ ਪੋਚਾ ਲਾਉਣ। ਝਾੜੂ ਪੋਚਾ ਜੀ ਅਸੀਂ ਆਪ ਹੀ ਕਰਦੇ ਹਾਂ ਸਾਰਾ ਕੁਛ, ਅਤੇ ਕੋਈ ਹੈਲਪਰ ਭੈਣ ਨਹੀਂ ਰੱਖਦੇ ਗੇ, ਨਾ ਹੀ ਮੈਨੂੰ ਪਸੰਦ ਆਉਂਦੀ ਆ ਹੈ ਨਾ ਕਿਸੇ ਦੀ ਸਫਾਈ ਕੀਤੀ। ਮੈਂ ਆਪ ਹੀ ਕਰਦੀ ਹਾਂ ਜੀ ਸਾਰਾ ਕੰਮ ਧੰਦੇ। ਬਾਕੀ ਸਾਰੀਆਂ ਭੈਣਾਂ ਦੇ ਕੰਮ ਨੇ ਜੀ, ਇਹ ਸਾਰੀਆਂ ਭੈਣਾਂ ਹੀ ਕਰਦੀਆਂ ਨੇ। ਅੱਧਾ ਘੰਟਾ ਲੱਗਦਾ ਜੀ, ਕਿਹੜਾ ਜ਼ਿਆਦਾ ਟਾਈਮ ਲੱਗਦਾ ਪੋਚਾ ਲਾਉਣ ਨੂੰ। ਅੱਜ ਤਾਂ ਥੋੜ੍ਹੇ ਬੱਚੇ ਸਕੂਲ ਨਹੀਂ ਜਾਂਦੇ ਹੈਗੇ, ਤਾਂ ਕਰਕੇ ਥੋੜ੍ਹੇ ਕੰਮ ਠੀਕ ਰਹਿੰਦੇ ਨੇ। ਜਦੋਂ ਬੱਚੇ ਸਕੂਲ ਜਾਣ ਲੱਗ ਗਏ ਫਿਰ ਦੇਖੋ ਕਿਵੇਂ ਗਾਹ ਪੈਂਦਾ ਕੰਮਾਂ ਦਾ। ਲਓ ਜੀ, ਉੱਧਰ ਆਪਾਂ ਲਾ ਲਏ ਅਤੇ ਇੱਧਰਲੇ ਰੂਮ 'ਚ ਆ ਗਏ ਹਾਂ, ਅਤੇ ਦੂਸਰੇ ਰੂਮਾਂ 'ਚ ਵੀ ਮੈਂ ਲਾਤਾ ਸੀ ਦੋਨਾਂ 'ਚ। ਫਿਰ ਜੇ ਸਾਰਾ ਬਲੌਗ ਬਣਾਉਂਦੇ ਸੀ ਜੀ, ਫਿਰ ਬਲੌਗ ਦੇਖੋ ਪੋਚੇ ਦੀ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਆਪਾਂ ਦੋ ਰੂਮ ਦੇ ਵਿੱਚ ਹੀ ਬਲੌਗ ਬਣਾਇਆ। ਵਿਹੜੇ ਦੇ ਵਿੱਚ ਆਪਾਂ ਝਾੜੂ ਪਹਿਲਾਂ ਲਾ ਦਿੰਦੇ ਹਾਂ, ਬਸ ਉੱਥੇ ਧੁੱਪ ਚੜ੍ਹ ਜਾਂਦੀ ਹੈ। ਅੰਦਰਲੇ ਕੰਮ ਹੁੰਦੇ ਨੇ ਜਿਹੜੇ, ਉਹ ਤਾਂ ਆਪਾਂ ਹੌਲੀ ਹੌਲੀ ਵੀ ਕਰੀ ਜਾਂਦੇ ਹਾਂ, ਬਾਅਦ 'ਚ ਵੀ ਨਿਬੜ ਜਾਂਦੇ ਨੇ, ਅਤੇ ਕਿਚਨ ਦੇ ਕੰਮ ਹੋ ਜਾਂਦੇ ਨੇ। ਅਤੇ ਬਾਹਰਲੇ ਦੇਖੋ ਇਸ ਤਰ੍ਹਾਂ ਆਪਣੇ ਨਾ ਚੜ੍ਹਦੀ ਧੁੱਪ ਆਉਂਦੀ ਹੈ ਜੀ। ਅਤੇ ਇੱਥੇ ਮੈਂ ਕੱਪੜੇ ਵਾਸ਼ ਕਰਕੇ ਕੱਪੜੇ ਸੁੱਕਣੇ ਪਾਉਣ ਲੱਗ ਗਈ ਸੀ, ਅਤੇ ਫਿਰ ਇਹ ਤੋਂ ਬਾਅਦ ਆਪਾਂ ਕਿਚਨ 'ਚ ਚੱਲਾਂਗੇ। ਅਤੇ ਕੱਪੜਿਆਂ ਦਾ ਕੰਮ ਹੁੰਦਾ ਜੀ, ਝਾੜੂ ਪੋਚੇ ਦਾ ਕੰਮ ਇਹੀ ਜ਼ਿਆਦਾ ਹੁੰਦਾ ਅਤੇ ਇਹ ਨਿਬੜ ਜਾਂਦੇ ਆ ਤਕਰੀਬਨ, ਫਿਰ ਸਾਰੇ ਕੰਮ ਹੀ ਨਿਬੜ ਜਾਂਦੇ ਨੇ। ਚਾਦਰ ਵਗੈਰਾ ਸਾਰੇ ਆਪਾਂ ਵਾਸ਼ ਕਰ ਲਏ ਸੀ। ਆਹ ਇੱਕ ਮੇਰੇ ਬੇਟੇ ਦਾ ਹਜੇ ਬਲੇਜ਼ਰ ਰਹਿੰਦਾ ਸੀ ਵਾਸ਼ ਕਰਨ ਵਾਲਾ, ਅਤੇ ਇਹ ਵੀ ਆਪਾਂ ਵਾਸ਼ ਕਰ ਲਏ। ਚਾਦਰ ਵੀ ਆਪਾਂ ਧੋ ਦਿੱਤੀ ਸੀ। ਲਓ ਜੀ, ਇੱਥੇ ਮੈਂ ਕਿਚਨ 'ਚ ਆ ਗਈ ਸੀ, ਰੋਟੀ ਬਣਾਉਣ ਲੱਗ ਗਈ ਸੀ, ਕਿਉਂਕਿ ਸਬਜ਼ੀ ਸੁਬਜ਼ੀ ਮੈਂ ਪਹਿਲਾਂ ਬਣਾ ਲਈ ਸੀ, ਸਾਰੇ ਕੰਮ ਧੰਦੇ ਕਰ ਗਈ ਸੀ, ਫਿਰ ਹੀ ਮੈਂ ਝਾੜੂ ਪੋਚਾ ਕਰਨ ਲੱਗੀ ਸੀ। ਰੋਟੀ ਫਿਰ ਮੈਨੂੰ ਇਸ ਤਰ੍ਹਾਂ ਸੀ ਵੀ ਜਦੋਂ ਖਾਵਾਂਗੇ ਹੈ ਨਾ, ਉਦੋਂ ਬਣਾ ਲਵਾਂਗੇ ਗਰਮ ਗਰਮ। ਅਤੇ ਹੁਣ ਮੈਂ ਨਾਲ ਦੀ ਨਾਲ ਬਸ ਬਣਾਈ ਜਾਊਂਗੀ ਜੀ, ਨਾਲ ਦੀ ਨਾਲ ਹੀ ਫੜਾਈ ਜਾਊਂਗੀ ਸਾਰਿਆਂ ਨੂੰ।
ਬਸ ਇੱਥੇ ਮੇਰਾ ਰੋਟੀ ਦਾ ਹੀ ਕੰਮ ਰਹਿੰਦਾ ਸੀ ਇਕੱਲਾ, ਬਾਕੀ ਆਪਾਂ ਬਾਹਰਲੇ ਸਾਰੇ ਕੰਮ ਨਿਬੇੜ ਦਿੱਤੇ ਨੇ। ਇੱਥੇ ਮੈਂ ਬੱਚਿਆਂ ਨੂੰ ਕਹਿ ਰਹੀ ਸੀ ਵੀ ਨਾਲ ਦੀ ਨਾਲ ਰੋਟੀ ਮੈਥੋਂ ਪਵਾ ਕੇ ਲੈ ਜਿਓ। ਬਸ ਰੋਟੀ ਖਾ ਕੇ ਜੀ ਬਰਤਨ ਰਹਿ ਜਾਣਗੇ। ਬਰਤਨ ਸਾਫ਼ ਕਰਕੇ ਫਿਰ ਆਪਾਂ ਅੱਜ ਨਾ ਕਵਰ ਚੜਾਵਾਂਗੇ ਬੱਚਿਆਂ ਦੇ ਨੋਟਬੁੱਕਾਂ 'ਤੇ, ਜਿਹੜੀਆਂ ਆਪਾਂ ਕੱਲ੍ਹ ਲੈ ਕੇ ਆਏ ਸੀ। ਉਹਨਾਂ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ ਜੀ। 2-3 ਦਿਨਾਂ ਤੋਂ ਮੈਂ ਬਹੁਤ ਬਿਜੀ ਸੀ ਹੈ ਨਾ, ਬੱਚਿਆਂ ਦੇ ਰਿਜ਼ਲਟ ਲੈਣਾ ਸੀ, ਬੁੱਕਸ ਵਗੈਰਾ ਖਰੀਦੀਆਂ ਹੈ ਨਾ, ਟਾਈਮ ਲੱਗ ਜਾਂਦਾ ਇੰਨੇ ਥੋੜ੍ਹੇ ਥੋੜ੍ਹੇ ਨਾਲ। ਇੱਥੇ ਸਾਡੇ ਕੋਲ ਸਰਦਾਰ ਜੀ ਵੀ ਖੜ੍ਹੇ ਸੀ, ਉਹਨਾਂ ਨਾਲ ਵੀ ਬਸ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀ ਸਾਰੇ ਜਾਣੇ। ਅਤੇ ਉਹਨਾਂ ਨੇ ਫਿਰ ਰੋਟੀ ਖਾ ਕੇ ਜਲਦੀ ਖੇਤ ਜਾਣਾ ਹੁੰਦਾ। ਲਓ ਜੀ, ਇੱਧਰ ਆਪਾਂ ਰੋਟੀ ਪਾਉਣ ਲੱਗ ਗਏ ਸੀ। ਨਾਲ ਦੀ ਨਾਲ ਆਪਾਂ ਰੋਟੀ ਫੜਾਈ ਜਾਵਾਂਗੇ ਸਾਰਿਆਂ ਨੂੰ। ਪਹਿਲਾਂ ਬੱਚਿਆਂ ਨੂੰ ਫੜਾ ਦਾਂਗੇ ਅਤੇ ਨਾਲ ਹੀ ਆਪਾਂ ਸਰਦਾਰ ਜੀ ਦੀ ਰੋਟੀ ਪਾ ਦਾਂਗੇ ਜੀ। ਫਿਰ ਵੀ ਕਿੰਨਾ ਮਰਜ਼ੀ ਜਲਦੀ ਕੰਮ ਕਰ ਲਓ ਜੀ, ਫਿਰ ਵੀ 9 ਵੱਜ ਜਾਂਦੇ ਨੇ ਤਕਰੀਬਨ। ਅਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.